ਮਹਾਸ਼ਿਵਰਾਤਰੀ ਉਤਸਵ ਕਮੇਟੀ ਨਕੋਦਰ ਵੱਲੋਂ ਮਹਾ ਸ਼ਿਵਰਾਤਰੀ ਦੀ ਜਿਹੜੀ ਆ ਸ਼ੋਭਾ ਯਾਤਰਾ ਆ, ਉਹਦੇ ਸੰਬੰਧ ਵਿੱਚ ਅੱਜ ਜਾਗੋ ਆ। ਨਕੋਦਰ ਸ਼ਹਿਰ ਨੂੰ ਦੁਲਹਨ ਵਾਂਗ ਸਜਾਇਆ ਗਿਆ ਵਾ, ਜਿਹੜੀਆਂ ਕਿ ਲਾਈਟਾਂ ਇੱਥੇ ਦੇਖਣ ਯੋਗ ਆ। ਅਸੀਂ ਇਸ ਵਕਤ ਅ, ਡਾਕਟਰ ਅੰਬੇਡਕਰ ਚੌਂਕ ਦੇ ਕੋਲ ਖੜੇ ਆ, ਜਿੱਥੇ ਕਿ ਬਹੁਤ ਹੀ ਸੋਹਣੀ ਸੋਹਣੀ ਲਾਈਟ ਜਿਹੜੀ ਆ ਇਹ ਨਕੋਦਰ ਸ਼ਹਿਰ ਨੂੰ ਚਾਰ ਚੰਦ ਲਗਾ ਰਹੀ ਆ। ਕੈਮਰਾਮੈਨ ਨੂੰ ਕਹਾਂਗਾ ਮੈਂ, ਸੁਮਿਤ ਢਿੰਗੜਾ ਨੂੰ, ਕਿ ਇਸ ਜਿਹੜਾ ਜਿਹੜਾ ਅੰਬੇਡਕਰ ਚੌਂਕ ਆ ਜਿਹੜਾ ਅ, ਜ- ਉੱਥੋਂ ਸ਼ੁਰੂ ਹੋ ਕੇ ਤੇ ਅਸੀਂ ਸਿਰਫ ਡਾਕਟਰ ਅੰਬੇਡਕਰ ਚੌਂਕ ਤੋਂ ਜਦ ਤੱਕ ਜਾਵਾਂਗੇ ਔਰ ਸਾਰੀ ਲਾਈਟ ਤੁਹਾਨੂੰ ਦਿਖਾਵਾਂਗੇ।
ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਔਰ ਇੱਕ ਜੈਕਾਰਾ ਤੋਂ ਸ਼ੁਰੂ ਕਰਾਂਗੇ ਕਿ ਜਿਹੜਾ ਮਹਾਸ਼ਿਵਰਾਤਰੀ ਉਤਸਵ ਹੈ, ਜਿਹੜਾ ਹਰ ਸਨਾਤਨੀ ਲਈ ਬੜਾ ਇੱਕ ਐਨਰਜੈਟਿਕ ਨਾਰਾ ਹੈ, ਜਿਹਦਾ ਉਹ ਜੈਕਾਰਾ ਕਿਹਾ ਹੈਗਾ ਹੈ, ਨਮः ਪਾਰਵਤੀ ਪਤੈ ਹਰ ਹਰ ਮਹਾਦੇਵ। ਸੋ ਇਹ ਜਿਹੜਾ ਜੈਕਾਰਾ ਜਿਹੜਾ ਹੈ, ਇਹ ਬਹੁਤ ਸਦੀਆਂ ਤੋਂ ਚੱਲਦਾ ਆ ਰਿਹਾ ਹੈ ਔਰ ਸਾਡੇ ਸਨਾਤਨ ਨੂੰ ਬਹੁਤ ਅੱਗੇ ਊਰਜਾ ਦੇਣ ਵਾਲਾ ਔਰ ਪੂਰੇ ਸਮਾਜ ਨੂੰ ਇੱਕ ਨਵੀਂ ਔਰ ਵਧੀਆ ਸੇਧ ਦੇਣ ਵਾਲਾ ਹੈ। ਨਵੀਂ ਤਾਂ ਨਹੀਂ ਕਹਿ ਸਕਦੇ, ਬਹੁਤ ਪੁਰਾਣੀ ਜਿਹੜੀ ਸਾਡੀ ਪੁਰਾਤਨ ਜਿਹੜੀ ਚੱਲਦੀ ਆ ਰਹੀ ਸਦੀਆਂ ਤੋਂ ਸਾਡੀ ਸਨਾਤਨ ਦੀ ਜਿਹੜੀ ਇਹ ਪ੍ਰਕਿਰਿਆ ਜਾਂ ਪ੍ਰਥਾ ਚੱਲਦੀ ਆ ਰਹੀ ਹੈ ਸ਼ਿਵਾਜੀ ਮਰਾਠਾ ਜੀ ਦੇ ਟਾਈਮ ਤੋਂ, ਉਦੋਂ ਤੋਂ ਜਿਹੜਾ ਇਹ ਜੈਕਾਰਾ ਚੱਲਦਾ ਰਿਹਾ ਔਰ ਬੜਾ ਉਤਸ਼ਾਹ ਪੈਦਾ ਕਰਨ ਵਾਲਾ, ਐਨਰਜੀ ਪੈਦਾ ਕਰਨ ਵਾਲਾ। ਔਰ ਇਸੇ ਉਤਸ਼ਾਹ ਦੇ ਨਾਲ ਸਾਡੀਆਂ ਜਿਹੜੀਆਂ ਪੀੜ੍ਹੀ ਦਰ ਪੀੜ੍ਹੀ ਜਿਹੜੀ ਆ ਮਹਾਸ਼ਿਵਰਾਤਰੀ ਦਾ ਉਤਸਵ ਬੜੇ ਧੂਮ-ਧਾਮ ਦੇ ਨਾਲ ਮਨਾ ਰਹੀ ਹੈ। ਅੱਜ ਸਾਡੀ ਟੀਮ ਦੇ ਨਾਲ ਸਾਡੇ ਸੰਤ ਜੀ, ਸੰਤ ਨਿਰਮਲ ਦਾਸ ਜੀ, ਮੇਰੇ ਨਾਲ ਅਮਿਤ ਵਿਜ ਜੀ, ਨਾਲ ਹੇਮੰਤ ਪ੍ਰਾਸ਼ਰ ਜੀ, ਖਾਸ ਤੌਰ ਤੇ ਵੱਡੇ ਪ੍ਰਾਸ਼ਰ ਸਾਹਿਬ, ਇਹ ਸਾਰੀ ਜਿਹੜੀ ਸਮੁੱਚੀ ਟੀਮ ਹੈ, ਇਹ ਕਿਸੇ ਇੱਕ ਪਾਰਟੀ ਨਾਲ ਇਕੱਲੇ ਵਿਸ਼ੇਸ਼ ਨਾਲ ਨਹੀਂ ਮਹੱਤਵ ਰੱਖਦੀ, ਇਹ ਪੂਰੇ ਸਮਾਜ ਦੇ ਨਾਲ, ਸਨਾਤਨ ਦੇ ਨਾਲ ਮਹੱਤਵ ਰੱਖਦੀ, ਜਿਹੜੇ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ। ਔਰ ਮਹਾਸ਼ਿਵਰਾਤਰੀ ਉਤਸਵ ਜਿਹੜਾ ਇੱਕ ਐਸਾ ਉਤਸਵ ਹੈ ਜਿਹਨੂੰ ਹਰ ਵਰਗ ਬੜੇ ਨੇਚਾ ਦੇ ਨਾਲ, ਦਿਲੋਂ ਪੂਰੇ ਚਾਅ ਦੇ ਨਾਲ ਮਨਾਉਂਦਾ। ਪੂਰੇ ਤੁਸੀਂ ਦੇਖੋ, ਪੂਰੇ ਸ਼ਹਿਰ ਨੂੰ ਇੱਕ ਦੁਲਹਨ ਵਾਂਗ ਸਜਾਇਆ ਗਿਆ ਔਰ ਇਹਦੇ ਵਿੱਚ ਇੰਨਾ ਉਤਸ਼ਾਹ ਪੈਦਾ ਹੋ ਰਿਹਾ ਕਿ ਹਰ ਜਗ੍ਹਾ ਤੇ ਤੁਸੀਂ ਦੇਖਿਓ, ਜਿਹੜਾ ਸ਼ਿਵਰਾਤਰੀ ਉਤਸਵ ਜਦੋਂ ਛੱਬੀ ਤਰੀਕ ਨੂੰ ਪੈਰ ਪੈਰ ਤੇ ਲੰਗਰ ਲੱਗਦੇ ਆ। ਇੱਕ ਹੁੰਦਾ ਕਿ ਹਰ ਚੌਂਕ 'ਚ ਲੰਗਰ ਲੱਗਦੇ ਆ, ਪੈਰ ਪੈਰ ਤੇ ਲੰਗਰ ਲੱਗਦੇ ਆ। ਔਰ ਕੋਈ ਲੰਗਰ ਦੀ ਸੇਵਾ ਕੋਈ ਇਹ ਸੋਚ ਕੇ ਨਹੀਂ ਲਾਂਦਾ ਕਿ ਅਸੀਂ ਪੈਸੇ ਇਕੱਠੇ ਕਰਕੇ ਲੰਗਰ ਲਗਾਣੇ ਆ। ਇਹ ਲੋਕਾਂ ਦੀ ਭਾਵਨਾ ਹੈ, ਹਰ ਇੱਕ ਵਰਗ ਦੀ ਭਾਵਨਾ ਹੈ ਔਰ ਬਹੁਤ ਖੁਸ਼ੀ ਦਾ ਮਾਹੌਲ ਬਣਿਆ ਹੋਇਆ। ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਪੂਰੇ ਹਿੰਦੁਸਤਾਨ ਤੋਂ ਬਾਹਰ ਵੀ ਦੇਖਣ ਨੂੰ ਸਾਨੂੰ ਬੜਾ ਸੁਣਨ ਚ ਆ ਰਿਹਾ ਕਿ ਜਿੱਦਾਂ ਇਸ ਵੇਲੇ ਪ੍ਰਯਾਗਰਾਜ ਦੇ ਵਿੱਚ ਬੜੀ ਦੁਨੀਆ ਦੇ ਵਿੱਚ ਇੱਕ ਛਾਪ ਛੱਡ ਦਿੱਤੀ ਹੈ ਕਿ ਪੰਜਾਹ ਕਰੋੜ ਤੋਂ ਵੱਧ ਉੱਥੇ ਜਿਹੜੇ ਪਬਲਿਕ ਨੇ ਉੱਥੇ ਮੱਥਾ ਟੇਕਿਆ ਔਰ ਇਸ਼ਨਾਨ ਕੀਤਾ ਤ੍ਰਿਵੇਣੀ ਸੰਗਮ ਦੇ ਵਿੱਚ। ਜਿਹੜਾ ਇਹ ਯੋਗੀ ਜੀ ਨੇ ਜਿਹੜਾ ਉਪਰਾਲਾ ਚੱਕਿਆ ਸੀਗਾ ਕਿ ਹਰ ਵਰਗ ਨੂੰ, ਹਰ ਸਮਾਜ ਨੂੰ ਨਿਯੋਤਾ ਦਿੱਤਾ ਸੀ, ਖੁੱਲ੍ਹਾ ਨਿਯੋਤਾ, ਔਰ ਹਰ ਇੱਕ ਨੇ, ਹਰ ਵਰਗ ਨੇ, ਹਰ ਇਨਸਾਨ ਨੇ, ਹਰ ਇੱਕ ਜਾਤੀ ਨੇ, ਹਰ ਜਾਤ ਪਾਤ ਤੋਂ ਉੱਪਰ ਉੱਠ ਕੇ ਉਸ ਮਹਾਪਰਵ ਦਾ ਜਿਹੜਾ ਆਨੰਦ ਮਾਣਿਆ। ਸੋ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਮੋਦੀ ਜੀ ਉਹਨਾਂ ਨੇ ਸਾਰਿਆਂ ਨੇ ਰਹਿਨੁਮਾਈ ਦੇ ਵਿੱਚ ਮਹਾਪਰਵ ਨੂੰ ਜਿਹੜੇ ਉਹਨਾਂ ਨੂੰ ਕਿਸੇ ਨੂੰ ਇਹ ਸੁਭਾਗਿਆ ਮਿਲਿਆ ਕਿ ਉਹ ਪੂਰੇ ਦੇਸ਼ਾਂ ਵਿਦੇਸ਼ਾਂ ਤੱਕ ਇਹ ਮੈਸੇਜ ਗਿਆ ਕਿ ਜਿਹੜਾ ਤ੍ਰਿਵੇਣੀ ਸੰਗਮ ਦੇ ਵਿੱਚ ਆ ਕੇ ਇਸ਼ਨਾਨ ਕਰਨਾ ਇੱਕ ਆਪਣੇ ਆਪ ਦੇ ਵਿੱਚ ਇੱਕ ਊਰਜਾ ਪੈਦਾ ਕਰਨਾ, ਬੜਾ ਪੋਜ਼ਿਟਿਵ ਮੈਸੇਜ ਹੈ। ਕਿ ਅਸੀਂ ਤਾਂ ਕਹਿੰਦੇ ਨਾ ਵੀ ਅਸੀਂ ਕਈ ਲੋਕ ਅੰਧ ਵਿਸ਼ਵਾਸ ਦੀ ਗੱਲ ਕਰ ਲੈਂਦੇ ਆ, ਬਟ ਉਹਦੇ ਵਿੱਚ ਆਪਾਂ ਕਹਿੰਦੇ ਕਿ ਬਹੁਤ ਵਿਦੇਸ਼ਾਂ ਤੋਂ ਗੋਰੇ ਗੋਰੀਆਂ ਵੀ ਆਏ ਜਿਹੜੇ ਸਾਡੇ ਸਮਾਜ ਦੇ ਨਾਲ ਤਾਲੁਕ ਨਹੀਂ ਰੱਖਦੇ, ਬਟ ਸਟਿਲ ਫੇਰ ਵੀ ਉਹ ਇਸ ਗੱਲ ਦੇ ਵਿੱਚ ਇੰਪੋਰਟੈਂਸ ਦੇਖਣ ਲਈ ਆਏ, ਪੜ੍ਹ ਲਿਖ ਕੇ ਆਏ ਕਿ ਉੱਥੇ ਤ੍ਰਿਵੇਣੀ ਸੰਗਮ ਦੇ ਵਿੱਚ ਡੁਬਕੀ ਲਗਾਉਣ ਦਾ ਮਹੱਤਵ ਕੀ ਹੈ। ਬੜੇ ਲੋਕਾਂ ਨੇ ਅਫਵਾਹਾਂ ਫੈਲਾਈਆਂ ਕਿ ਜੀ ਪਾਣੀ ਦੂਸ਼ਿਤ ਹੋ ਗਿਆ, ਗੰਗਾ ਤਾਂ ਕਦੀ ਦੂਸ਼ਿਤ ਹੋ ਹੀ ਨਹੀਂ ਸਕਦੀ। ਔਰ ਇੱਕ ਨਵਾਂ ਜਿਹੜਾ ਜਿਹੜੇ ਆਪਣੇ ਅਬਦੁਲ ਕਲਾਮ ਜੀ ਦੇ ਨਾਲ ਸਹਿਯੋਗੀ ਰਹੇ ਸਾਇੰਟਿਸਟ ਜੀ ਨੇ, ਉਹਨਾਂ ਨੇ ਇਹ ਵੀ ਉਹਦੇ ਵਿੱਚ ਖੁਲਾਸਾ ਕਰ ਦਿੱਤਾ ਕਿ ਸ਼ਰੇਆਮ ਖੁਲਾਸਾ ਉਹਨਾਂ ਨੇ ਕੀਤਾ ਕਿ ਅਲਕਲਾਈਨ ਵਾਟਰ ਜਿਹੜਾ ਸਭ ਤੋਂ ਪਿਓਰੈਸਟ ਵਾਟਰ ਜਿਹੜਾ ਸਾਇੰਟੀਫਿਕਲੀ ਗਿਣਿਆ ਜਾਂਦਾ, ਉਸ ਤੋਂ ਵੀ ਪਿਓਰ ਅੱਜ ਦੀ ਤਰੀਕ 'ਚ ਵੀ ਗੰਗਾ ਜੀ ਦਾ ਪਾਣੀ ਹੈ ਤ੍ਰਿਵੇਣੀ ਸੰਗਮ। ਸੋ ਬੜੇ ਮਾਣ ਵਾਲੀ ਗੱਲ ਹੈ ਕਿ ਦੁਨੀਆ ਦੇ ਵਿੱਚੋਂ ਲੋਕਾਂ ਨੇ ਆ ਕੇ ਉੱਥੇ ਉਹਦਾ ਮਾਣ ਆਨੰਦ ਮਾਣਿਆ। ਇਸੇ ਤਰ੍ਹਾਂ ਸਾਡੇ ਮਹਾਸ਼ਿਵਰਾਤਰੀ ਦਾ ਵੀ ਜਿਹੜਾ ਆਨੰਦ ਮਾਣਨ ਲਈ ਸਾਡੇ ਕੋਲ ਬਾਹਰੋਂ ਤੋਂ ਵੀ ਬਹੁਤ ਦੂਰੋਂ ਦੂਰੋਂ ਸਾਡੀ ਨਕੋਦਰ ਦੀ ਸ਼ੋਭਾ ਯਾਤਰਾ ਦੇਖਣ ਲਈ ਲਈ ਔਰ ਇਹਦੇ 'ਚ ਭਾਗ ਲੈਣ ਦੇ ਲਈ ਬੜੀ ਦੂਰੋਂ ਦੂਰੋਂ ਇਹਦੇ 'ਚ ਯਾਤਰੀ ਵੀ ਆਉਂਦੇ ਆ। ਬੜੇ ਸ਼ੁਕਰਗੁਜ਼ਾਰ ਹੈ ਭੋਲੇ ਸ਼ੰਕਰ ਦੇ ਔਰ ਤੁਹਾਡੀ ਸਾਰੀ ਸਮੁੱਚੀ ਜਿਹੜੀ ਮੀਡੀਆ ਦੀ ਟੀਮ ਮੇਰੀ, ਪੁਨੀਤ ਜੀ, ਢਿੰਗਰਾ ਸਾਹਿਬ, ਸਾਡਾ ਛੋਟਾ ਭਰਾ ਸੁਮਿਤ ਔਰ ਸਾਡੀ Ekta Lehar ਦੀ ਟੀਮ ਔਰ ਐਨ ਐਨ ਆਰ ਨਿਊਜ਼, ਇਹਨਾਂ ਸਾਰਿਆਂ ਦੇ ਅਸੀਂ ਸ਼ੁਕਰਗੁਜ਼ਾਰ ਇਸ ਕਰਕੇ ਐਕਸਟਰਾ ਆਰਡੀਨਰੀ ਕਿ ਇਹ ਹਰ ਇੱਕ ਵਰਗ ਦੇ ਉੱਪਰ ਉੱਠ ਕੇ ਹਰ ਇੱਕ ਇਵੈਂਟ ਨੂੰ ਬੜੇ ਸਮੁੱਚੇ ਤਰੀਕੇ ਦੇ ਨਾਲ ਇਹਨੂੰ ਕਵਰ ਕਰਦੇ ਆ। ਬਹੁਤ ਬਹੁਤ ਸ਼ੁਕਰਗੁਜ਼ਾਰ ਔਰ ਪ੍ਰਸ਼ਾਸਨ ਨੂੰ ਵੀ ਗੁਹਾਰ ਕਰਦੇ ਆ ਪ੍ਰੈਕਟਿਸ ਕਰਨ ਲਈ ਕਿ ਕਿਰਪਾ ਕਰਕੇ ਮਾਹੌਲ ਨੂੰ ਸ਼ਾਂਤ ਰੱਖਿਆ ਜਾਏ ਔਰ ਪੂਰੀ ਆਪਣੀ ਜ਼ਿੰਮੇਵਾਰੀ ਦੇ ਨਾਲ ਇਹਨੂੰ ਤਹਿ ਦਿਲੋਂ ਨਿਭਾਇਆ ਜਾਏ। ਜਿਹੜੀ ਲਿਵਿੰਗ ਇੰਡੀਆ ਨਿਊਜ਼, ਜਿਹੜੇ ਪੁਨੀਤ ਜੀ ਸਾਨੂੰ ਹਰ ਵਰਗ ਦੇ ਉੱਤੋਂ ਉੱਪਰ ਉੱਠ ਕੇ ਇਹਦੇ 'ਚ ਕਦੀ ਵੀ ਇਹਨਾਂ ਨੇ ਭੇਦਭਾਵ ਨਹੀਂ ਰੱਖਿਆ ਵੀ ਮੈਂ ਕਿਸੇ ਇੱਕ ਪਾਰਟੀ ਵਿਸ਼ੇਸ਼ ਦਾ ਕੁਝ ਕੰਮ ਕਰਨਾ। ਇਹਨਾਂ ਨੇ ਇੰਨੇ ਮਾਨ ਸਨਮਾਨ ਦੇ ਨਾਲ ਇੱਕ ਚੰਗਾ ਮੈਸੇਜ ਦਿੰਦੇ ਆ ਕਿ ਸਾਡੀ ਯੂਨਿਟੀ ਹਰ ਇੱਕ ਵਰਗ ਦੀ, ਹਰ ਇੱਕ ਪ੍ਰੈਸ ਕਲੱਬ ਦੀ ਯੂਨਿਟੀ ਬਣੀ ਹੈ। ਬਹੁਤ ਅੱਛਾ ਮਾਣ ਮਹਿਸੂਸ ਹੁੰਦਾ ਸਾਨੂੰ ਕਿ ਤੁਸੀਂ ਜਿੰਨੇ ਚੰਗੇ ਤਰੀਕੇ ਨਾਲ ਇਹਦੀ ਕਵਰੇਜ ਕਰਦੇ ਹੋ ਔਰ ਬਹੁਤ ਵਧੀਆ ਤਰੀਕੇ ਨਾਲ, ਨੇਚਰ ਦੇ ਨਾਲ ਤੁਸੀਂ ਇਹਨੂੰ ਅੱਗੇ ਪ੍ਰਸਾਰਿਤ ਕਰਦੇ ਹੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ ਔਰ ਪੂਰੇ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਫਿਰ ਤੋਂ ਇਸ ਮਹਾਦੇਵ ਪਰਵ ਦੀਆਂ, ਮਹਾਸ਼ਿਵਰਾਤਰੀ ਪਰਵ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ। ਸੁਸ਼ੀਲ ਜੀ ਨੂੰ ਜੈਕਾਰਾ ਬੜਾ ਵਧੀਆ ਲੱਗਿਆ ਔਰ ਹੈ ਵੀ ਵਧੀਆ। ਨਮः ਪਾਰਵਤੀ ਪਤੇ, ਹਰ ਹਰ ਮਹਾਦੇਵ।
ਮਹਾਸ਼ਿਵਰਾਤਰੀ ਪਰਵ ਦੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ। ਜਿੱਦਾਂ ਕਿ ਪਹਿਲਾਂ ਆਪਣੇ ਕਾਰਜਕਰਤਾਵਾਂ ਨੇ ਦੱਸਿਆ ਕਿ ਇੱਕ ਦਸ਼ਕ ਹੋ ਗਿਆ ਆਪਾਂ ਨੂੰ ਤੇ ਇੱਕ ਸਨਾਤਨਤਾ ਦੀ ਜਿਹੜੀ ਇੱਕ ਲਹਿਰ ਆ, ਉਹ ਪੂਰੇ ਹਿੰਦੁਸਤਾਨ 'ਚ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਉਹ ਚੱਲ ਰਹੀ ਆ। ਲੋਕ ਦੂਰੋਂ ਦੂਰੋਂ ਸਨਾਤਨ ਨੂੰ ਦੇਖਣ ਆ ਰਹੇ ਆ, ਸਨਾਤਨ ਨੂੰ ਸਮਝਣ ਆ ਰਹੇ ਆ। ਔਰ ਅਸੀਂ ਬੜੇ ਵਡਭਾਗੀ ਆ ਕਿ ਪਹਿਲਾਂ ਵੀ ਗੱਲ ਹੋ ਰਹੀ ਸੀ ਕਿ ਅਸੀਂ ਪੀਰਾਂ ਦੀ ਇਸ ਧਰਤੀ ਨਕੋਦਰ ਤੇ ਜਨਮ ਲਿਆ ਔਰ ਸਾਡੇ ਵੀ ਇੱਥੇ ਦੀ ਉਤਸਵ ਕਮੇਟੀ ਔਰ ਸਾਡੇ ਵੀ ਜਿਹੜੇ ਆਯੋਜਕ ਆ, ਉਹ ਕੋਈ ਕਮੀ ਨਹੀਂ ਰਹਿਣ ਦੇ ਰਹੇ। ਔਰ ਫਿਰ ਉਹੀ ਗੱਲ ਆ ਰਹੀ ਆ ਕਿ ਸਭ ਤੋਂ ਜ਼ਿਆਦਾ ਜਿਹੜੀ ਵਧਾਈ ਆ, ਉਹ ਪੱਤਰਕਾਰਾਂ ਨੂੰ ਆ, ਉਹ ਸੋਸ਼ਲ ਮੀਡੀਆ ਦੇ ਵਰਕਰਸ ਨੂੰ ਆ, ਜਿਹੜੇ ਕਿ ਛੋਟੇ ਛੋਟੇ ਸ਼ਹਿਰਾਂ ਨੂੰ ਬਹੁਤ ਅੱਗੇ ਤੱਕ ਇਸ ਸਨਾਤਨ ਨੂੰ ਦਿਖਾ ਰਹੇ ਆ। ਔਰ ਅੱਜ ਇੱਕ ਮੈਂ ਕਹਿੰਦਾ ਕਿ ਝਲਕ ਪੂਰੇ ਸ਼ਹਿਰ ਨੂੰ ਦਿਖਾਈ ਜਾਊਗੀ ਕਿ ਇੱਕ ਛੋਟਾ ਜਿਹਾ ਸ਼ਹਿਰ ਔਰ ਕਿੰਨੇ ਵੱਡੇ ਪੱਧਰ ਦੇ ਉੱਤੇ ਇਹ ਸਨਾਤਨ ਪਰਵ ਇੱਥੇ ਮਨਾਇਆ ਜਾ ਰਿਹਾ ਵਾ। ਔਰ ਅਸੀਂ ਸੁਣਦੇ ਹੁੰਦੇ ਸੀ ਵੀ ਲੋਕ ਮੇਲੇ ਦੇਖਣ ਐਨ ਆਰ ਆਈ ਬਾਹਰੋਂ ਆਉਂਦੇ ਆ, ਪਰ ਪਤਾ ਚੱਲਿਆ ਵੀ ਇਸ ਵਾਰ ਬਹੁਤ ਸਾਰੇ ਐਨ ਆਰ ਆਈ ਜਿਹੜੇ ਆ, ਉਹ ਸਪੈਸ਼ਲੀ ਇੱਕ ਯੋਗਦਾਨ ਵੀ ਭੇਜ ਰਹੇ ਆ, ਉਹ ਤੋਂ ਇਲਾਵਾ ਇੱਥੇ ਆ ਵੀ ਰਹੇ ਆ। ਤੇ ਮੇਰੀ ਤਾਂ ਸਾਰੇ ਨਗਰ ਵਾਸੀਆਂ ਨੂੰ ਇਹੀ ਅਪੀਲ ਆ ਕਿ ਤਨ ਮਨ ਧਨ ਨਾਲ ਅਸੀਂ ਇਸ ਪਰਵ ਦੇ ਵਿੱਚ ਹਿੱਸਾ ਪਾਈਏ ਤੇ ਸਰੀਰਕ ਤੌਰ ਤੇ ਵੀ ਅਸੀਂ ਸ਼ਾਮਲ ਹੋਈਏ ਔਰ ਮਾਨਸਿਕ ਤੌਰ ਤੇ ਵੀ ਅਸੀਂ ਆਪਣੇ ਮੀਡੀਆ ਦੇ ਮਾਧਿਅਮ ਨਾਲ ਇਹਨੂੰ ਅੱਗੇ ਪਹੁੰਚਾਈਏ ਔਰ ਆਪਣੀ ਜਿਹੜੀ ਨੇਕ ਕਮਾਈ ਆ, ਉਹਦੇ ਵਿੱਚੋਂ ਵੀ ਕੁਝ ਆਪਣਾ ਅੰਸ਼ ਕੱਢਦੇ ਹੋਏ ਇਸ ਪਰਵ ਨੂੰ ਬਹੁਤ ਅੱਗੇ ਲੈ ਕੇ ਜਾਈਏ। ਔਰ ਢੇਰ ਸਾਰੀ ਸ਼ੁਭਕਾਮਨਾਵਾਂ ਮਹਾਸ਼ਿਵਰਾਤਰੀ ਪਰਵ ਦੀਆਂ।
ਭਗਵਾਨ ਬਾਬਾ ਭੋਲੇਨਾਥ ਦੀ ਅਪਾਰ ਕਿਰਪਾ ਦਾ ਸਦਕਾ ਅੱਜ ਸਾਡਾ ਇਹ ਸ਼ਹਿਰ ਨਕੋਦਰ ਜਿਹੜਾ ਨਗਰ ਆ, ਦੁਲਹਨ ਦੀ ਸਦਾ ਤਰ੍ਹਾਂ ਸਜ ਰਿਹਾ ਆ, ਕਿਉਂਕਿ ਜਦੋਂ ਭਗਵਾਨ ਉਦਮ ਦਿੰਦੇ ਆ, ਉਤਸ਼ਾਹ ਦਿੰਦੇ ਆ, ਤਾਂ ਹੀ ਇਹੋ ਜਿਹੇ ਜਿਹੜੇ ਕਾਰਜਾਂ ਕਰਨ ਦੇ ਵਿੱਚ ਬੰਦਾ ਸਫਲ ਹੁੰਦਾ। ਉਹਨਾਂ ਦੇ ਉਦਮ ਦਾ ਸਦਕਾ ਉਹਨਾਂ ਨੇ ਐਸੀ ਸੋਝੀ ਬਖਸ਼ੀ ਆ ਕਿ ਅੱਜ ਤੁਸੀਂ, ਮੈਂ ਤੁਹਾਨੂੰ ਕਹੂੰਗਾ ਕਿ ਆਪਣੇ ਕੈਮਰਾਮੈਨ ਸਾਰਿਆਂ ਨੂੰ, ਵੀਰਾਂ ਨੂੰ, ਪ੍ਰੈਸ ਵਾਲਿਆਂ ਨੂੰ, ਤੁਸੀਂ ਇਹ ਦਿਖਾਓ ਸਾਡਾ ਜਿਹੜਾ ਇਹ ਨਗਰ ਆ। ਆਪਣੇ ਘਰ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਕਰਨਾ ਹੋਵੇ ਤਾਂ ਉਹਦੇ ਵਿੱਚ ਹੀ ਪੰਜਾਬੀ 'ਚ ਕਹੀਏ ਤਾਂ ਬੰਦੇ ਦੇ ਗੋਡੇ ਲੱਗ ਜਾਂਦੇ ਆ ਜੀ। ਲੇਕਿਨ ਜਿਹੜਾ ਸਾਡਾ ਇਹ ਸ਼ਹਿਰ ਆ, ਅੱਜ ਸਾਡਾ ਆਪਣਾ ਮਨ ਕੀਤਾ, ਸਾਨੂੰ ਇਹ ਮਹਿਸੂਸ ਹੋਇਆ ਕਿ ਸਾਡਾ ਫਰਜ਼ ਬਣਦਾ ਕਿ ਜਿਨ੍ਹਾਂ ਲੋਕਾਂ ਨੇ ਅਣਥੱਕ ਪ੍ਰਯਾਸ ਕੀਤੇ, ਮਿਹਨਤਾਂ ਕੀਤੀਆਂ, ਕਿਉਂਕਿ ਇੱਕ ਮਹੀਨਾ ਹੋ ਗਿਆ ਜਿਹੜਾ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਆ, ਉਹ ਜਿਹੜਾ ਕੰਮ ਆਰੰਭ ਕੀਤਾ ਪ੍ਰਭਾਤ ਫੇਰੀਆਂ ਦਾ, ਔਰ ਉਸ ਤੋਂ ਬਾਅਦ ਜਿਹੜਾ ਇਹ ਮਹਾ ਸ਼ਿਵਰਾਤਰੀ ਉਤਸਵ ਮਨਾਉਣ ਦਾ ਜਿਹੜਾ ਬੀੜਾ ਚੱਕਿਆ ਆ, ਤੇ ਉਹਨਾਂ ਸਾਰੇ ਯੋਧੇ ਆ ਉਹ, ਔਰ ਭਗਵਾਨ ਦਾ ਆਸ਼ੀਰਵਾਦ ਆ ਉਹਨਾਂ ਤੇ ਜਿਨ੍ਹਾਂ ਨੇ ਇਹ ਕੰਮ ਸਫਲ ਬਲੋ- ਅ, ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ। ਸੋ ਅਸੀਂ ਤੇ ਇਹੀ ਕਹਿੰਦੇ ਕਿ ਪ੍ਰਮਾਤਮਾ ਜਿਨ੍ਹਾਂ ਸਾਡੇ ਇਹਨਾਂ ਭਰਾਵਾਂ ਤੇ ਮਹਾ ਸ਼ਿਵਰਾਤਰੀ ਉਤਸਵ ਜਿਹੜੀ ਕਮੇਟੀ ਆ, ਇਹਨਾਂ ਦੇ ਕੱਲੇ ਕੱਲੇ ਅਹੁਦੇਦਾਰਾਂ ਨੂੰ ਇੰਨਾ ਬਲ ਬਖਸ਼ੇ ਕਿ ਇਹ ਹੋਰ ਵੀ ਅੱਗੇ ਤੋਂ ਇਹ ਜਿਹੜੇ ਕਾਰਜਕ੍ਰਮ ਆ ਵਧੀਆ ਤਰੀਕੇ ਨਾਲ ਮਨਾਉਣ।
ਹੈਲੋ, ਸ਼੍ਰੀ ਰਾਮ। ਮੈਂ ਬਸ ਆ ਰਿਹਾ ਜੀ, ਬਸ ਇਧਰੋਂ ਚੌਕ ਤੋਂ ਆ ਰਿਹਾ। ਕਿੱਥੇ ਖੜੇ ਹੋ? ਅੰਦਰ ਆ ਗਏ ਮੰਦਰ?
ਸਾਰਿਆਂ ਨੂੰ ਬ- ਅੱਜ ਦੇ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਤਸਵੀਰਾਂ ਤੁਹਾਨੂੰ ਨਕੋਦਰ ਸ਼ਹਿਰ ਦੀਆਂ ਦਿਖਾ ਰਹੇ ਸੀ, ਜਿੱਥੇ ਕਿ ਮਹਾਸ਼ਿਵਰਾਤਰੀ ਦੇ ਸੰਬੰਧ ਦੇ ਵਿੱਚ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਸ਼ਹਿਰ ਨੂੰ ਸੁੰਦਰ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ ਵਾ। ਮੇਰੇ ਪਿੱਛੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਡਾਕਟਰ ਬੀ ਆਰ ਅੰਬੇਡਕਰ ਜੀ ਦੇ ਆ ਜਿਹੜਾ ਚੌਂਕ ਆ, ਉਹਨੂੰ ਬਹੁਤ ਖੂਬਸੂਰਤ ਸਜਾਇਆ ਗਿਆ ਵਾ। ਜੇ ਇਧਰੋਂ ਗੱਲ ਕਰੀਏ, ਦੱਖਣੀ ਗੇਟ ਤੱਕ ਖੂਬਸੂਰਤ ਲਾਈਟਾਂ ਦੇ ਨਾਲ ਸਜਾਇਆ ਗਿਆ ਵਾ। ਜੇ ਮੇਰੇ ਇਧਰਲੇ ਹੱਥ ਵੱਲ ਦੇਖੀਏ ਤਾਂ ਇਹ ਜਿਹੜਾ ਇੱਥੋਂ ਲੈ ਕੇ ਸਬਜ਼ੀ ਮੰਡੀ ਤੱਕ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਖੂਬਸੂਰਤ ਲਾਈਟਾਂ ਦੇ ਨਾਲ ਸਜਾਇਆ ਗਿਆ ਵਾ।